ਉਹਦੀ ਪੰਦਰਾਂ ਆਇਤ ਨੂੰ ਬੜੇ ਧਿਆਨ ਦੇ ਨਾਲ ਸਿੱਖੀਏ ਥੋੜਾ ਜਿਹਾ। ਹਾਂ, ਕਰ ਦਿਓ। ਹਾਂ।
ਸੋ ਚੌਕਸੀ ਨਾਲ ਵੇਖੋ।
ਸੁਣੋ, ਅੱਜ ਪ੍ਰਭੂ ਕਿਸੇ ਦੂਸਰੇ ਨੂੰ ਨਹੀਂ, ਹੁਣ ਪ੍ਰਭੂ ਕਹਿੰਦਾ ਤੁਸੀਂ ਆਪਣੇ ਆਪ ਨੂੰ ਚੌਕਸੀ ਦੇ ਨਾਲ ਵੇਖੋ। ਕੌਣ ਕਹਿੰਦੇ ਨੇ? ਪ੍ਰਭੂ ਜੀ ਕਹਿੰਦੇ ਮੈਨੂੰ ਤੇ ਤੁਹਾਨੂੰ ਕੁਝ ਵੇਖਣ ਦੇ ਲਈ ਕਹਿੰਦੇ ਨੇ। ਪ੍ਰਭੂ ਤੁਹਾਨੂੰ ਵੇਖਣ ਦੇ ਲਈ ਕਹਿੰਦੇ ਨੇ, ਕਹਿੰਦੇ ਦੂਸਰੇ ਨੂੰ ਨਹੀਂ, ਆਪਣੇ ਆਪ ਨੂੰ ਵੇਖੋ ਭਈ ਤੁਸੀਂ ਕਿੱਕਣ ਚੱਲਦੇ ਹੋ, ਤੁਸੀਂ ਕਿੱਕਣ ਚੱਲਦੇ ਹੋ, ਭਾਵ ਤੁਸੀਂ ਕਿਸ ਤਰ੍ਹਾਂ ਚੱਲਦੇ ਹੋ, ਕਿਸ ਤਰ੍ਹਾਂ ਤੁਸੀਂ ਪ੍ਰਭੂ ਦੀ ਹਜ਼ੂਰੀ ਦੇ ਵਿੱਚ ਆਉਂਦੇ ਹੋ, ਕਿਸ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਭਵਨ 'ਚ ਆ ਕੇ ਪ੍ਰਾਰਥਨਾ ਕਰਦੇ ਹੋ, ਕਿਸ ਤਰ੍ਹਾਂ ਤੁਹਾਡਾ ਜਿਹੜਾ ਰਿਸ਼ਤਾ ਵਾ ਮੇਰੇ ਨਾਲ, ਕਿਸ ਤਰ੍ਹਾਂ ਦਾ ਰਿਸ਼ਤਾ ਵਾ, ਕਿਸ ਤਰ੍ਹਾਂ ਤੁਸੀਂ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹੋ। ਇਹ ਪ੍ਰਭੂ ਜੀ ਕਹਿੰਦੇ ਨੇ ਕਿ ਤੁਸੀਂ ਕੀ ਕਰੋ?
ਚੌਕਸੀ ਨਾਲ।
ਚੌਕਸੀ ਦੇ ਨਾਲ ਵੇਖੋ। ਆਪਣੇ ਆਪ ਨੂੰ ਅੱਜ ਚੈੱਕ ਕਰ ਲਓ, ਆਪਣੇ ਆਪ ਨੂੰ ਦੇਖ ਲਓ, ਆਪਣੇ ਜੀਵਨ ਵੱਲ ਝਾਤੀ ਮਾਰ ਲਓ, ਆਪਣੇ ਘਰ ਵੱਲ ਝਾਤੀ ਮਾਰ ਲਓ, ਆਪਣੇ ਪਰਿਵਾਰ ਵੱਲ ਝਾਤੀ ਮਾਰ ਲਓ, ਆਪਣੇ ਬੱਚਿਆਂ ਦੇ ਵੱਲ ਝਾਤੀ ਮਾਰ ਲਓ ਤੇ ਚੌਕਸੀ ਦੇ ਨਾਲ ਵੇਖੋ ਕਿ ਮੈਂ ਪ੍ਰਭੂ ਦੇ ਨਾਲ ਕਿੰਨੀ ਵਫਾਦਾਰ ਹਾਂ, ਮੈਂ ਪ੍ਰਭੂ ਦੇ ਨਾਲ ਕਿੰਨਾ ਵਫਾਦਾਰ ਹਾਂ, ਮੈਂ ਪ੍ਰਭੂ ਦੇ ਨਾਲ ਕਿਵੇਂ ਚੱਲਦਾ ਹਾਂ, ਮੈਂ ਪ੍ਰਭੂ ਦੇ ਪਿੱਛੇ ਕਿਵੇਂ ਚੱਲ ਰਿਹਾ ਹਾਂ, ਕਿਵੇਂ ਪ੍ਰਭੂ ਮੇਰੇ ਉੱਤੇ ਬਰਕਤਾਂ ਦੀਆਂ ਬ- ਬਰਸਾਤਾਂ ਕਰ ਰਿਹਾ, ਕਿੱਦਾਂ ਪ੍ਰਭੂ ਮੇਰੇ ਤੇ ਕਿਰਪਾ ਤੇ ਕਿਰਪਾ ਕਰ ਰਿਹਾ, ਪਰ ਮੈਂ ਕਿਸ ਤਰ੍ਹਾਂ ਚੱਲ ਰਿਹਾ ਹਾਂ, ਮੇਰੀ ਦੁਆ ਕਿਸ ਤਰ੍ਹਾਂ ਦੀ ਹੈ, ਮੇਰੀ ਬੰਦਗੀ ਕਿਸ ਤਰ੍ਹਾਂ ਦੀ ਹੈ, ਮੇਰਾ ਟਾਈਮ ਟੇਬਲ ਕਿੱਦਾਂ ਦਾ ਹੈ। ਅੱਜ ਪ੍ਰਭੂ ਕਹਿੰਦਾ ਤੁਸੀਂ ਆਪਣੇ ਆਪ ਨੂੰ ਚੌਕਸੀ ਦੇ ਨਾਲ ਵੇਖੋ। ਬੋਲੋ ਹਾਲੇਲੂਇਆ। ਫੇਰ ਬੋਲੋ ਹਾਲੇਲੂਇਆ। ਪ੍ਰਭੂ ਜੀ ਕਹਿੰਦੇ ਨੇ ਚੌਕਸੀ ਦੇ ਨਾਲ ਵੇਖੋ। ਅੱਜ ਵੇਖਣ ਨੂੰ ਪ੍ਰਭੂ ਤੁਹਾਨੂੰ ਕਹਿ ਰਿਹਾ। ਅੱਜ ਬਹੁਤ ਸਾਰੇ ਭੈਣ ਭਰਾ ਦੂਸਰੇ ਨੂੰ ਵੇਖਦੇ ਨੇ, ਆਪਣੇ ਆਪ ਨੂੰ ਵੇਖਦੇ ਹੀ ਨਹੀਂ। ਅੱਜ ਪ੍ਰਭੂ ਕਹਿੰਦਾ ਤੁਸੀਂ ਆਪਣੇ ਆਪ ਨੂੰ ਚੌਕਸੀ ਨਾਲ ਵੇਖੋ ਕਿ ਮੈਂ ਕਿੰਨੀ ਆਰਾਧਨਾ ਕਰਦਾ ਹਾਂ, ਜੇ ਮੈਂ ਆਰਾਧਨਾ ਕਰਦਾ ਹਾਂ ਤੇ ਮੈਂ ਕਿਸ ਤਰ੍ਹਾਂ ਕਰਦਾ ਹਾਂ, ਹਨਾ? ਇਹ ਸਾਰਾ ਕੁਝ ਪ੍ਰਭੂ ਦੇਖਣ ਨੂੰ ਕਹਿ ਰਿਹਾ। ਪ੍ਰਭੂ ਮੈਨੂੰ ਕਿੰਨੀ ਕਮਾਈ ਦਿੰਦਾ ਹੈ, ਮੇਰੀ ਕਿੰਨੀ ਦਿਹਾੜੀ ਆ, ਮੈਂ ਪ੍ਰਭੂ ਨੂੰ ਕਿੰਨਾ ਦੇ ਰਿਹਾ ਹਾਂ, ਮੈਂ ਪ੍ਰਭੂ ਨੂੰ ਕਿੰਨਾ ਸਮਾਂ ਦੇ ਰਿਹਾ ਹਾਂ, ਮੈਂ ਪ੍ਰਭੂ ਦੇ ਅੱਗੇ ਕਿੰਨਾ ਵਫਾਦਾਰ ਹਾਂ, ਮੈਂ ਪ੍ਰਭੂ ਦੇ ਅੱਗੇ ਕਿਵੇਂ ਚੱਲ ਰਿਹਾ ਹਾਂ। ਅੱਜ ਪ੍ਰਭੂ ਜੀ ਕਹਿੰਦੇ ਨੇ ਤੁਸੀਂ ਚੌਕਸੀ ਦੇ ਨਾਲ ਵੇਖੋ।
ਦੂਸਰੇ ਨੂੰ ਵੇਖਣ ਦੀ ਜ਼ਰੂਰਤ ਨਹੀਂ ਆ। ਅੱਜ ਅਸੀਂ ਆਪਣੇ ਬੱਚਿਆਂ ਨੂੰ ਵੇਖੋ ਕਿ ਸਾਡੇ ਬੱਚਿਆਂ ਦਾ ਜੀਵਨ ਕਿਸ ਤਰ੍ਹਾਂ ਦਾ ਆ। ਬੱਚੇ ਜਿਹੜੇ ਨੇ ਆਪਣੇ ਮਾਂ-ਪਿਓ ਨੂੰ ਦੇਖ ਸਕਦੇ ਨੇ, ਸਾਡੇ ਮਾਂ-ਪਿਓ ਦਾ ਜੀਵਨ ਕਿਸ ਤਰ੍ਹਾਂ ਦਾ ਵਾ ਤੇ ਸਾਡਾ ਕਿਸ ਤਰ੍ਹਾਂ ਦਾ ਵਾ। ਪਤੀ ਆਪਣੀ ਪਤਨੀ ਵੱਲ ਵੇਖੇ ਕਿ ਮੇਰੀ ਪਤਨੀ ਦੀ ਦੁਆ ਕਿੰਨੀ ਆ, ਮੇਰੀ ਕਿੰਨੀ ਆ। ਪਰ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇੱਕ ਦਿਨ ਸਮਾਂ ਆਉਣ ਵਾਲਾ ਜੇ, ਜਦੋਂ ਸਮਾਂ ਆ ਜਾਏਗਾ ਨਾ ਤੇ ਪ੍ਰਭੂ ਦੇ ਭਵਨ ਚੋਂ, ਪ੍ਰਭੂ ਦੇ ਘਰ 'ਚ ਪ੍ਰਭੂ ਦੇ ਨਾਲ ਉਹ ਜਾਏਗਾ ਜਿਹੜਾ ਪ੍ਰਭੂ ਦੇ ਨਾਲ ਪੂਰੀ ਵਫਾਦਾਰੀ ਦੇ ਨਾਲ ਚੱਲਦਾ ਹੋਵੇਗਾ। ਬੋਲ ਦਿਓ। ਹੁਣ ਅਗਲੇ ਵਚਨ ਵਿੱਚ ਚੱਲਾਂਗੇ, ਬੜੇ ਧਿਆਨ ਨਾਲ ਸੁਣੀਏ ਇਸ ਵਚਨ ਨੂੰ।
ਭਈ ਤੁਸੀਂ ਕਿੱਕਰ ਚੱਲਦੇ ਹੋ,
ਭਈ ਤੁਸੀਂ ਕਿਸ ਤਰ੍ਹਾਂ ਚੱਲਦੇ ਹੋ?
ਨਿਰਬੁੱਧਾਂ ਵਾਂਗੂ ਨਹੀਂ,
ਨਿਰਬੁੱਧਾਂ ਦੇ ਵਾਂਗੂ ਤਾਂ ਨਹੀਂ।
ਸਗੋਂ ਬੁੱਧਵਾਨਾਂ ਵਾਂਗੂ।
ਨਿਰਬੁੱਧ, ਜਿਨ੍ਹਾਂ ਦੇ ਕੋਲ ਬੁੱਧ ਨਹੀਂ ਹੈਗੀ। ਪ੍ਰਭੂ ਜੀ ਕਹਿੰਦੇ ਨੇ ਕਿਤੇ ਐਦਾਂ ਨਾ ਹੋਵੇ, ਤੁਸੀਂ ਆਪਣੇ ਆਪ ਨੂੰ ਦੇਖੋ ਵੀ ਮੈਂ ਕਿਤੇ ਨਿਰਬੁੱਧਾਂ ਦੇ ਵਾਂਗੂ ਨਹੀਂ ਚੱਲਦਾ। ਕਿਉਂਕਿ ਜਿਹੜੇ ਬੁੱਧੀਮਾਨ ਹੁੰਦੇ ਨੇ ਨਾ, ਉਹ ਸਮੇਂ ਨੂੰ ਚੇਤੇ ਰੱਖਦੇ ਨੇ, ਉਹ ਵਚਨ ਨੂੰ ਚੇਤੇ ਰੱਖਦੇ ਨੇ, ਉਹ ਸ਼ਬਦ ਨੂੰ ਚੇਤੇ ਰੱਖਦੇ ਨੇ ਤੇ ਉਹ ਸ਼ਬਦ ਦੇ ਦਿਨ ਪਵਿੱਤਰ ਹੋ ਕੇ ਤੇ ਪਵਿੱਤਰ ਮੰਨਦੇ ਨੇ ਔਰ ਟਾਈਮ ਦੇ ਨਾਲ ਪ੍ਰਭੂ ਦੇ ਘਰ ਦੇ ਵਿੱਚ ਆਉਂਦੇ ਨੇ। ਬੋਲੋ ਹਾਲੇਲੂਇਆ। ਉਹ ਕੀ ਕਰਦੇ ਨੇ? ਬੁੱਧੀਮਾਨ ਜਿਹੜਾ ਹੁੰਦਾ ਉਹ ਆਪਣੇ ਆਪ ਨੂੰ ਦੇਖਦਾ, ਦੂਸਰਿਆਂ ਨੂੰ ਦੇਖਦਾ ਨਹੀਂ। ਜਿਹੜੇ ਅਕਲਮੰਦ ਹੁੰਦੇ ਨੇ ਨਾ, ਜਿਨ੍ਹਾਂ ਨੂੰ ਅਕਲ ਆ ਜਾਂਦੀ ਆ, ਜਿਨ੍ਹਾਂ ਨੂੰ ਇਹ ਸਮਝ ਆ ਜਾਂਦੀ ਆ ਪ੍ਰਭੂ ਦੇ ਵਚਨ ਦੀ, ਜਿਹੜੇ ਪ੍ਰਭੂ ਦੇ ਧੀਆਂ ਤੇ ਪੁੱਤਰ ਬਣ ਜਾਂਦੇ ਨੇ, ਉਹ ਆਪਣੇ ਆਪ ਨੂੰ ਚੈੱਕ ਕਰਦੇ ਰਹਿੰਦੇ ਨੇ। ਉਹ ਆਪਣੇ ਬੱਚਿਆਂ ਨੂੰ ਵੀ ਚੈੱਕ ਕਰਦੇ ਨੇ, ਆਪਣੇ ਪਤੀ ਨੂੰ ਭੈਣਾਂ ਚੈੱਕ ਕਰਦੀਆਂ ਨੇ ਕਿ ਮੇਰਾ ਪਤੀ ਕਿਤੇ ਨਸ਼ੇ 'ਚ ਨਾ ਚਲਿਆ ਜਾਏ। ਬਹੁਤੀਆਂ ਭੈਣਾਂ ਤੇ ਸ਼ੱਕ ਹੀ ਕਰਦੀਆਂ ਰਹਿੰਦੀਆਂ, ਫੋਨ ਹੀ ਚੈੱਕ ਕਰਦੀਆਂ ਰਹਿੰਦੀਆਂ, ਚੈਟਾਂ ਹੀ ਦੇਖਦੀਆਂ ਰਹਿੰਦੀਆਂ। ਬੋਲੋ ਹਾਲੇਲੂਇਆ। ਕਈ ਹੈ ਵੀ ਇਹੋ ਜਿਹੇ, ਹਾਂ, ਉਹਨਾਂ ਨੂੰ ਆਪਣਾ ਕੁਝ ਚੰਗਾ ਹੀ ਨਹੀਂ ਲੱਗਦਾ। ਹਾਂ, ਆ ਥੋੜੇ ਦਿਨ ਹੋ ਗਿਆ, ਮੈਂ ਨਾਮ ਨਹੀਂ ਲੈਣਾ, ਉਹ ਇੱਕ ਮੇਰੀ ਭੈਣ ਨੇ ਫੋਨ ਕੀਤਾ, ਕਹਿੰਦੇ ਭਾਜੀ ਤੁਹਾਡੇ ਤੇ ਹੈਂ ਹੁਣ ਆਂਦੀ ਮੈਂ ਤੇ ਉਹਦੇ ਉਹਨਾਂ ਦੇ ਅਚਾਨਕ ਹੀ ਫੋਨ ਦੇਖਿਆ ਤੇ ਉਹਦੇ ਫੋਨ ਤੇ ਕਿਤੇ ਮੈਸੇਜ ਹੀ ਬੜੇ ਆਏ ਆ, ਸੋਹਣਾ ਇਹ ਸੋਨਾ ਬਾਬੂ ਬੜਾ ਕਰਦੇ ਨੇ ਹੁਣ ਤੇ। ਹਾਂ, ਮੈਂ ਕਿਹਾ ਤੈਨੂੰ ਕਰਦੇ ਨੇ ਕਿ ਜਾਂ ਨਹੀਂ? ਨਹੀਂ, ਕਹਿੰਦੇ ਹੋਰ ਹੀ ਕਿਸੇ ਨੂੰ ਕਰਦੇ ਨੇ। ਬੋਲੋ ਹਾਲੇਲੂਇਆ। ਹਨਾ, ਪ੍ਰਭੂ ਮਤਲਬ ਚੈਟ ਚੈੱਕ ਨਹੀਂ ਕਰਨੀ, ਚਲੋ ਇਹ ਵੀ ਕਰਨਾ ਚਾਹੀਦਾ, ਪਰ ਮੈਂ ਚਾਹੁੰਦਾ ਕਿ ਪਤੀ ਤੇ ਪਤਨੀ ਦੇ ਵਿੱਚ, ਪਤੀ ਤੇ ਪਤਨੀ ਦੇ ਵਿੱਚ ਆਪਸੀ ਮੇਲ ਮਿਲਾਪ ਹੋਵੇ ਤੇ ਅੱਛਾ ਤਾਲਮੇਲ ਹੋਵੇ। ਪਤੀ ਤੇ ਪਤਨੀ ਦੇ ਵਿੱਚ ਚੰਗਾ ਤਾਲਮੇਲ ਹੋਵੇ, ਫਿਰ ਉਹ ਪ੍ਰਭੂ ਦੇ ਧੀਆਂ ਤੇ ਪੁੱਤਰ ਨੇ। ਅਨਬੁੱਧ ਜਿਹੜੇ ਨੇ ਨਾ, ਉਹੀ ਕਰਦੇ ਨੇ ਸੋਨਾ ਬਾਬੂ, ਹਨਾ? ਸਾਡੇ ਟਾਈਮ ਤੇ ਤੇ ਕੋਈ ਸੋਨਾ ਬਾਬੂ ਨਹੀਂ ਹੁੰਦਾ। ਹਾਂਜੀ, ਬੋਲੋ ਹਾਲੇਲੂਇਆ। ਸਾਡੇ ਟਾਈਮ ਤੇ ਨਾ ਕੋਈ ਸੋਹਣਾ ਹੁੰਦਾ ਸੀ ਤੇ ਨਾ ਕੋਈ ਬਾਬੂ ਹੁੰਦਾ ਸੀ, ਦੋਨੇ ਇੱਕੋ ਜਿਹੇ ਹੁੰਦੇ ਸੀ। ਬੋਲੋ ਹਾਲੇਲੂਇਆ। ਕਿਉਂਕਿ ਹੁਣ ਵਿਖਾਵੇ ਦਾ ਪਿਆਰ ਆ, ਪਹਿਲੇ ਵਿਖਾਵੇ ਦਾ ਪਿਆਰ ਨਹੀਂ ਸੀ ਹੁੰਦਾ। ਲੜਾਈ ਦੇ ਵਿੱਚ ਵੀ ਪਿਆਰ ਹੁੰਦਾ ਸੀ। ਬੋਲੋ ਹਾਲੇਲੂਇਆ। ਕੁਝ ਬੋਲ ਬੋਲ ਵੀ ਬੋਲੇ ਜਾਂਦੇ ਸੀ, ਉਹਦੇ ਵਿੱਚ ਵੀ ਪਿਆਰ ਹੁੰਦਾ ਸੀ। ਹੁਣ ਤੇ ਪਿਆਰ ਥੋੜਾ, ਹੁਣ ਤੇ ਰਜਾਈ 'ਚ ਬੀਬੀਆਂ ਵੀ ਆਪਣੇ ਪਤੀ ਨੂੰ ਧੋਖਾ ਦਿੰਦੀਆਂ, ਰਜਾਈ 'ਚ ਹੀ ਲੱਗੇ ਰਹਿੰਦੀਆਂ, ਫੇਸਬੁੱਕ ਤੇ ਹੀ ਮਤਲਬ ਬਣਾ ਲੈਂਦੀਆਂ ਮੇਰਾ ਸੋਨਾ ਬਾਬੂ, ਹਨਾ? ਪ੍ਰਭੂ ਜੀ ਕਹਿੰਦੇ ਨੇ ਤੁਸੀਂ ਕੀ ਕਰੋ, ਆਪਣੇ ਆਪ ਨੂੰ ਚੈੱਕ ਕਰੋ ਚਰਚ 'ਚ ਆਉਣ ਤੋਂ ਪਹਿਲੇ, ਦੁਆ 'ਚ ਬੰਦਗੀ ਕਰਨ ਤੋਂ ਪਹਿਲੇ ਆਪਣੇ ਆਪ ਨੂੰ ਚੈੱਕ ਕਰੋ ਕਿ ਮੈਂ ਇਸ ਲਾਇਕ ਹੈਗੀ ਆ ਕਿ ਬੋਲ, ਉੱਚੀ ਆਵਾਜ਼ ਨਾਲ ਬੋਲੋ, ਹੈਗੀ ਆ ਕਿ
ਨਹੀਂ। ਨਹੀਂ। ਨਹੀਂ।
ਆ। ਮੈਂ ਉਹ ਗੱਲ ਤਾਂ ਵਿੱਚ ਰਹਿ ਗਈ। ਮੈਂ ਉਹ ਭਾਈ ਨੂੰ ਮੈਂ ਗਿਆ, ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਯਾਰ ਤੇਰੀ ਸ਼ਿਕਾਇਤ ਮਿਲੀ ਹੈ ਮੈਨੂੰ। ਨਾ ਭੱਟ ਜੀ, ਖੁਦਾ ਦਾ ਧੰਨਵਾਦ ਆ। ਮੈਂ ਉਹ ਤੇ ਧੰਨਵਾਦ ਹੀ ਆ ਤੈਨੂੰ, ਬੀਬੀ ਜੋ ਇੱਕ ਹੋਰ ਨਵੀਂ ਮਿਲ ਗਈ ਆ। ਹੈਂ, ਮੰਨਦਾ ਨਹੀਂ। ਮੈਂ ਉਹਦੀ ਘਰ ਦੀ ਵੀ ਮੈਂ ਕਿਹਾ ਕਿਹੜੀ ਆ? ਕਹਿੰਦੇ ਆਹ ਵੇਖੋ। ਮੈਂ ਆਂਦੀ ਮੈਂ ਆਪਣੇ ਫੋਨ ਤੇ ਉਹਨੂੰ ਇੱਧਰ ਕਰ ਲਿਆ, ਵੇਖਿਆ ਤੇ ਕਾਲੀ ਬੂਥੀ। ਬੋਲੋ ਹਾਲੇਲੂਇਆ। ਤੇ ਮੈਂ ਆਖਿਆ ਇਹਨੂੰ ਕਹਿਣਾ ਫਿਲਟਰ ਹੀ ਕਿਤੇ ਲਵਾ ਲੈਂਦੀ। ਉਹ ਕਹਿੰਦਾ ਫਿਲਟਰ ਵਾਲੀ ਆ। ਤੇ ਮੈਂ ਆਖਿਆ ਕਮਲਿਆ, ਉਹ ਫਿਲਟਰ ਵਾਲੀ ਦਾ ਆਹ ਹਾਲ ਆ ਤੇ ਉਦਾਂ ਕਿੱਦਾਂ? ਮੈਂ ਕਿਹਾ ਆਹ ਦੇਖ, ਹੈਂ, ਮੈਂ ਆਖਿਆ ਆਹ ਦੇਖ, तेरी सूरत से मिलती नहीं किसी और की सूरत, हम यहां तेरी तस्वीर लिए। कहां ਤਸਵੀਰ लिए ਬੈਠੇ ਆ? ਦਿਲ ਦੇ ਵਿੱਚ। ਬੋਲੋ ਹਾਲੇਲੂਇਆ। ਧੋਖਾ। ਮੈਂ ਕੱਲ ਵਚਨ, ਭੈਣ ਜੀ ਕਿੰਨਾ ਘਰ ਬੰਦਗੀ ਸੀ? ਭੈਣ ਸੁੱਖੀ ਕੇ ਘਰ ਮੀਟਿੰਗ ਸੀ ਕੱਲ। ਧੋਖਾ ਨਾ ਖਾਓ ਤੇ ਨਾ ਹੀ ਧੋਖਾ ਕਿਸੇ ਨੂੰ ਦਿਓ। ਧੋਖਾ ਦੇਣਾ ਵੀ ਪਾਪ ਆ ਤੇ ਧੋਖਾ ਖਾਣਾ ਵੀ ਪਾਪ ਆ। ਜਦੋਂ ਤੁਸੀਂ ਧੋਖਾ, ਤਾਂਹੀਓ ਤੇ ਪ੍ਰਭੂ ਕਹਿੰਦਾ ਚੌਕਸੀ ਦੇ ਨਾਲ ਵੇਖੋ। ਜਦੋਂ ਤੁਸੀਂ ਚੌਕਸ ਰਵੋਗੇ ਨਾ ਤੇ ਤੁਸੀਂ ਧੋਖਾ ਵੀ ਨਹੀਂ ਖਾਓਗੇ।
ਨਾ ਤੁਸੀਂ ਸੋਨਾ ਬਾਬੂ ਕਰੋਗੇ। ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਧੋਖਾ ਜਦੋਂ ਆਪਾਂ ਖਾਂਦੇ ਆ, ਉਦੋਂ ਜੀਵਨ ਬਰਬਾਦ ਹੋ ਜਾਂਦਾ। ਧੋਖਾ ਮਿਲਦਾ ਹੀ ਉਦੋਂ ਵਾ ਜਦੋਂ ਅਸੀਂ ਧੋਖਾ ਦਿੰਦੇ ਆ। ਇੱਕ ਵਾਰੀ ਬੋਲ ਦੋ। ਇੱਥੇ ਪ੍ਰਭੂ ਕਹਿੰਦਾ, ਚੌਕਸੀ ਦੇ ਨਾਲ ਵੇਖੋ ਭਈ ਮੈਂ ਕਿਸ ਤਰ੍ਹਾਂ ਪ੍ਰਭੂ ਦੇ ਨਾਲ ਚੱਲਦਾ ਹਾਂ, ਕਿੱਦਾਂ ਮੇਰੀ ਮੇਰੀ ਆਰਾਧਨਾ ਵਾ। ਆਪਣੀ ਆਰਾਧਨਾ ਵੀ ਚੈੱਕ ਕਰਨੀ ਆ, ਦੁਆ ਵੀ ਚੈੱਕ ਕਰਨੀ ਆ। ਹੈਂ, ਇੱਕੋ ਹੀ ਇੱਕੋ ਤੂੰਬੀ ਨਹੀਂ ਵਜਾ ਜਾਣੀ, ਇੱਕੋ ਹੀ ਰਾਗ ਨਹੀਂ ਗਾਇਆ ਜਾਣਾ। ਮੈਨੂੰ ਬਰਕਤ ਦੇ ਦੇ, ਮੈਨੂੰ ਜੇ ਦੇ ਦੇ, ਮੈਨੂੰ ਉਹ ਦੇ ਦੇ, ਜੇ ਉਹ ਨਹੀਂ ਜੇ ਉਹ ਨਹੀਂ ਦੁਆ ਕਰਨੀ। ਇਹ ਦੁਆ ਕਰਨੀ ਕਿ ਪ੍ਰਭੂ, ਮੇਰਾ ਮੇਲ, ਮੇਰਾ ਤਾਲ ਤੇਰੇ ਨਾਲ ਮਿਲੇ, ਮੇਰੀ ਸੋਚ ਤੇਰੇ ਨਾਲ ਮਿਲ ਜਾਏ, ਮੇਰੇ ਖਿਆਲ ਤੇਰੇ ਵਰਗੇ ਖਿਆਲ ਹੋ ਜਾਣ, ਮੈਨੂੰ ਆਪਣੀ ਸਮਰਥ ਦੇ ਨਾਲ ਭਰ ਦੇ, ਮੈਂ ਇੰਨੇ ਇੰਨੇ ਭਾਸ਼ਾ ਬੋਲਾਂ, ਮੈਂ ਤੇਰੀ ਆਰਾਧਨਾ ਕਰਾਂ, ਮੈਂ ਤੇਰੀ ਮਹਿਮਾ ਕਰਾਂ, ਮੈਂ ਤੇਰੀ ਉਸਤਤ ਕਰਾਂ, ਮੈਂ ਜਦੋਂ ਵੀ ਜਿਹਦੇ ਵੀ ਘਰ ਜਾਵਾਂ, ਉਹ ਘਰ ਮੁਬਾਰਕ ਹੋਵੇ, ਉਸ ਘਰ ਨੂੰ ਬਰਕਤ ਮਿਲ ਜਾਏ, ਮੇਰੇ ਪੈਰ ਪੈਂਦਿਆਂ ਹੀ ਉਹ ਘਰ ਮਸੇ ਨਾਲ ਭਰ ਦੇ। ਪ੍ਰਭੂ, ਮੈਨੂੰ ਇਹੋ ਜਿਹੀ ਬਣਾ ਦੇ, ਪ੍ਰਭੂ, ਮੈਨੂੰ ਇਹੋ ਜਿਹਾ ਬਣਾ ਦੇ, ਪ੍ਰਭੂ, ਮੈਂ ਇਹੋ ਜਿਹਾ ਬਣਨਾ ਚਾਹੁੰਦਾ ਹਾਂ, ਮੈਂ ਤੇਰੇ ਵਰਗਾ ਬਣਨਾ ਚਾਹੁੰਦਾ ਹਾਂ। ਇੱਕ ਵਾਰੀ ਬੋਲ ਦੋ। ਜਦੋਂ ਤੁਸੀਂ ਇਸ ਤਰ੍ਹਾਂ ਦੀ ਦੁਆ ਕਰੋਗੇ ਨਾ, ਤੇ ਬਿਮਾਰੀ ਨਹੀਂ ਆਏਗੀ। ਇਦਾਂ ਦੀ ਦੁਆ ਜਿਹੜੀ ਤੁਸੀਂ ਘੰਟਾ, ਦੋ ਦੋ ਘੰਟੇ ਵੀ ਕਰੀ ਜਾਓਗੇ ਨਾ, ਪ੍ਰਭੂ ਤੇਰਾ ਧੰਨਵਾਦ ਆ, ਤੂੰ ਮੇਰੀ ਬਿਮਾਰੀ ਨੂੰ ਆਉਂ ਕਰ ਦੇ, ਪ੍ਰਭੂ ਮੇਰੀ ਬਿਮਾਰੀ ਚਲੀ ਜਾਏ, ਪ੍ਰਭੂ ਮੈਨੂੰ ਮੇਰੀ ਖਾਂਸੀ ਚਲੀ ਜਾਏ, ਮੇਰੇ ਚੂਲੇ ਦੀ ਦਰਦ ਚਲੀ ਜਾਏ। ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਜਦੋਂ ਤੁਹਾਡੇ ਕੋਲ ਪ੍ਰਭੂ ਦੀ ਸਮਰੱਥ ਹੋਵੇਗੀ, ਪ੍ਰਭੂ ਦਾ ਮਸਾ ਤੁਹਾਡੇ ਕੋਲ ਹੋਏਗਾ, ਜਦੋਂ ਤੁਸੀਂ ਪ੍ਰਭੂ ਦੇ ਨਾਲ ਵਫਾਦਾਰੀ ਦੇ ਨਾਲ ਚੱਲੋਗੇ, ਤੇ ਪ੍ਰਭੂ ਤੁਹਾਡੀ ਬਿਮਾਰੀ ਨੂੰ, ਤੁਹਾਡੀ ਕਮਜ਼ੋਰੀ ਨੂੰ, ਤੁਹਾਡੀ ਮਾਂਦਗੀ ਨੂੰ, ਤੁਹਾਡੀ ਗਰੀਬੀ ਨੂੰ, ਤੁਹਾਡੀ ਪਰੇਸ਼ਾਨੀ ਨੂੰ, ਤੁਹਾਡੇ ਕਰਜ਼ੇ ਨੂੰ ਬਹਾਲ ਕਰ ਦੇਗਾ। ਬੋਲ ਦੋ ਹਾਲੇਲੂਇਆ। ਤੁਹਾਡੇ ਕਰਜ਼ੇ ਨੂੰ ਵੀ ਕੀ ਕਰ ਦੇਗਾ? ਬਹਾਲ। ਪਰ ਉਹਦੇ ਨਾਲ ਚੱਲਣਾ ਪੈਣਾ। ਵਫਾਦਾਰੀ ਦੇ ਨਾਲ ਜਦੋਂ ਚੱਲੋਗੇ ਤੇ ਪ੍ਰਭੂ ਫਿਰ ਤੁਹਾਡੇ ਸਾਰੇ ਮਨੋਰਥ ਪੂਰੇ ਕਰ ਦਵੇਗਾ। ਆਪਾਂ ਤੇ ਚੈੱਕ ਹੀ ਨਹੀਂ ਕਰਦੇ, ਅਸੀਂ ਤੇ ਦੂਜੇ ਦੀ ਦੁਆ ਚੈੱਕ ਕਰਦੇ ਹਾਂ। ਆਪਾਂ ਤੇ ਦੂਜੇ ਨੂੰ ਵੇਖਦੇ ਆ, ਆਪਣੇ ਆਪ ਨੂੰ ਵੇਖਦੇ ਹੀ। ਉਹ ਬਾਹਰੋਂ ਧੋਨਾ ਤੂੰ ਲੱਤਾਂ ਗੋਡੇ, ਤੇਰੇ ਅੰਦਰ ਰਹਿੰਦੀ ਆ ਪਲੀਤੀ। ਬੰਦਿਆ ਓਏ, ਤੂੰ ਦੁਨੀਆ ਦੇ ਵਿੱਚ ਆ ਕੇ ਰੱਬ ਨਾਲ ਵੀ ਚਾਰ ਸੌ ਵੀਹ, ਰੱਬ ਦੇ ਨਾਲ ਚਾਰ ਸੌ ਵੀਹ ਕਰ ਰਹੇ ਹੋ ਤੁਸੀਂ। ਉਹ ਪ੍ਰਭੂ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਦਵੇ ਤੇ ਤੁਸੀਂ ਮਹੀਨੇ ਬਾਅਦ ਸੌ ਰੁਪਇਆ ਲਿਫਾਫੇ ਦੇ ਵਿੱਚ ਪਾ ਕੇ ਦਿੰਦੇ ਹੋ। ਤੇ ਪ੍ਰਭੂ ਤਾਈਏ ਦੇ ਪ੍ਰਭੂ ਕਹਿੰਦਾ, ਤੁਸੀਂ ਮੈਨੂੰ ਕੀ ਕਰਦੇ ਹੋ? ਉੱਚੀ ਆਵਾਜ਼ ਨਾਲ ਬੋਲੋ, ਕੀ ਕਰਦੇ ਹੋ? ਹਨਾ, ਤੁਸੀਂ ਕੀ ਕਰਦੇ ਹੋ? ਤੇ ਜਦੋਂ ਤੁਸੀਂ ਪ੍ਰਭੂ ਨੂੰ ਠੱਗ ਰਹੇ ਹੋ ਤੇ ਤੁਹਾਡੇ ਨਾਲ ਨਹੀਂ ਠੱਗੀ ਵੱਜਣੀ। ਜਦੋਂ ਤੁਸੀਂ ਪ੍ਰਭੂ ਦਾ ਖਾ ਰਹੇ ਹੋ ਤੇ ਪ੍ਰਭੂ ਤੁਹਾਡਾ ਲਿਹਾਜ਼ ਲਵੇਗਾ। ਬੋਲੋ ਹਾਲੇਲੂਇਆ। ਪ੍ਰਭੂ ਜੀ ਕਹਿੰਦੇ, ਤੁਸੀਂ ਸਰਾਪੀਆਂ ਦੇ, ਉੱਚੀ ਆਵਾਜ਼ ਨਾਲ ਬੋਲ ਦੋ, ਤੁਸੀਂ ਸਰਾਪੀਆਂ ਦੇ ਸਰਾਪੀ। ਇਹ ਸਰਾਪੀ ਨੇ ਜਿਹੜੇ ਪ੍ਰਭੂ ਦਾ ਖਾਂਦੇ ਨੇ। ਪ੍ਰਭੂ ਨੂੰ ਕਹਿੰਦੇ ਦਈ ਜਾ, ਦਈ ਜਾ, ਦਈ ਜਾ, ਪਰ ਸਾਡੇ ਲਾਗੇ ਅਹੀ ਨਹੀਂ ਉਹ ਤੈਨੂੰ ਕੁਝ ਵੀ ਦੇਣਾ। ਬੋਲੋ ਹਾਲੇਲੂਇਆ। ਹਨਾ, ਇੱਕ ਵਾਰੀ ਕਿਸੇ ਨੇ ਟਿੱਡੀ ਨੂੰ ਪੁੱਛਿਆ, ਭਈ ਟਿੱਡੀਏ ਟਿੱਡੀਏ, ਤੂੰ ਵਿਆਹ ਜਾਏਂਗੀ? ਕਹਿੰਦੀ ਹਾਂ ਜਾਊਂਗੀ। ਟਿੱਡੀ ਨੂੰ ਕਹਿੰਦੇ, ਤੂੰ ਚੌਲ ਖਾਏਂਗੀ? ਕਹਿੰਦੀ ਮੈਂ ਚੌਲ ਖਾਊਂਗੀ, ਚੌਲ ਤੇ ਖਾਊਂਗੀ ਮੈਂ ਕੱਪ ਕੱਪ। ਕਹਿੰਦੇ ਉੱਥੇ ਪੈਸੇ ਦੇਣੇ ਪੈਣੇ ਈ, ਉੱਥੇ ਕਾਰਡ ਤੈਨੂੰ ਮਿਲਿਆ ਆ ਨਾ, ਕਾਰਡ ਦੇ ਵਿੱਚ ਪੈਸੇ ਪਾਉਣੇ ਪੈਣੇ ਈ। ਪਰ ਕਹਿੰਦੀ ਉਹਦੀ ਕੱਚ ਪੱਕ, ਚੌਲ ਖਾਊਂਗੀ ਕੱਪ ਕੱਪ, ਪਰ ਪੈਸਿਆਂ ਦੀ ਕੱਚ ਪੱਕ ਹੀ ਆ। ਬੋਲੋ ਹਾਲੇਲੂਇਆ। ਹਨਾ, ਪ੍ਰਭੂ ਸਾਨੂੰ ਗੱਫੇ ਦੇ। ਹਨਾ, ਇੱਥੇ ਪ੍ਰਭੂ ਕਹਿੰਦਾ ਚੌਕਸੀ ਨਾਲ ਵੇਖੋ ਮੈਂ ਕਿੱਦਾਂ ਪ੍ਰਭੂ ਦੇ ਨਾਲ ਚੱਲਦਾ। ਜਿੱਦਣ ਤੁਸੀਂ ਵਫਾਦਾਰੀ ਦੇ ਨਾਲ ਪ੍ਰਭੂ ਦੇ ਚਰਨਾਂ 'ਚ ਆਉਣ ਲੱਗ ਪਏ, ਪ੍ਰਭੂ ਦੇ ਭਜਨ ਗਾਉਣ ਲੱਗ ਪਏ, ਪ੍ਰਭੂ ਦੀ ਆਰਾਧਨਾ ਦੇ ਵਿੱਚ ਚੰਗੀ ਤਰ੍ਹਾਂ ਬਹਿਣ ਲੱਗ ਪਏ, ਤਾਲੀ ਵਜਾਉਣ ਲੱਗ ਪਏ, ਜਦੋਂ ਹੀ ਤੁਸੀਂ ਪ੍ਰਭੂ ਦੀ ਸਮਰਥ ਦੇ ਵਿੱਚ ਭਰਨ ਲੱਗ ਪਏ, ਉਸ ਦਿਨ ਤੁਹਾਡੀ ਬੁੱਧੀ, ਤੁਹਾਡੀ ਮੱਤ ਖੁੱਲ ਜਾਣਗੇ। ਉਸ ਦਿਨ ਤੁਸੀਂ ਹੋਰ ਦੇ ਹੋਰ ਹੋ ਜਾਓਗੇ। ਪਰ ਹੋਵੋਗੇ ਕਿੱਦਾਂ? ਪਹਿਲੇ ਕੀ ਕਰਨਾ ਪਏਗਾ ਸਾਨੂੰ? ਆਪਣੇ ਆਪ ਨੂੰ ਚੈੱਕ ਕਰਨਾ, ਦੂਜਿਆਂ ਨੂੰ ਨਹੀਂ ਚੈੱਕ ਕਰਨਾ। ਹੁਣ ਅਗਲਾ ਵਧ ਅਗਲੇ ਅੱਗੇ ਵਧਾਂਗੇ।
ਆਪਣੇ ਲਈ ਸਮੇਂ ਨੂੰ ਲਾਭਦਾਇਕ ਕਰੋ।
ਸੁਣੋ ਹੁਣ ਗੱਲ, ਆਪਣੇ ਲਈ ਸਮੇਂ ਨੂੰ ਕੀ ਕਰੋ?
ਲਾਭਦਾਇਕ।